ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਇੱਕ ਇਹੋ ਜਿਹੀ ਸਮੱਸਿਆ ਦੀ ਜਿਸ ਦੇ ਨਾਲ ਬਹੁਤ ਸਾਰੀਆਂ ਔਰਤਾਂ ਚੁੱਪਚਾਪ ਜੂਝ ਰਹੀਆਂ ਹੁੰਦੀਆਂ ਹਨ। ਉਹ ਹੈ ਉਹਨਾਂ ਦੇ ਚਿਹਰੇ ਤੇ ਆਉਣ ਵਾਲੀਆਂ ਦਾੜੀ ਮੁੱਛਾਂ, ਜਿਹਦੇ ਨਾਲ ਬਹੁਤ ਸਾਰੀਆਂ ਔਰਤਾਂ ਦਾ ਆਤਮ ਵਿਸ਼ਵਾਸ ਘਟ ਜਾਂਦਾ ਹੈ। ਅੱਜ ਤੁਸੀਂ ਜਾਣੋਗੇ ਇਹ ਸਮੱਸਿਆ ਕੀ ਹੈ, ਕਿਉਂ ਹੁੰਦੀ ਹੈ ਤੇ ਸਭ ਤੋਂ ਮਹੱਤਵਪੂਰਨ ਇਸ ਦੇ ਕੁਦਰਤੀ, ਸੁਰੱਖਿਅਤ ਅਤੇ ਘਰੇਲੂ ਇਲਾਜ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਣਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਸਾਡੀਆਂ ਕੁਝ ਭੈਣਾਂ ਨੇ ਚਿਹਰੇ ਤੇ ਆਉਣ ਵਾਲੇ ਵਾਲਾਂ ਦੀ ਸਮੱਸਿਆ ਬਾਰੇ ਪੁੱਛਿਆ ਸੀ।
ਜੀ।
ਅੱਜ ਤੁਸੀਂ ਸਾਨੂੰ ਵਿਸਤਾਰ ਨਾਲ ਇਹ ਦੱਸੋ ਕਿ ਇਸ ਸਮੱਸਿਆ ਦਾ ਕਾਰਨ ਕੀ ਹੈ।
ਜੀ ਦੇਖੋ, ਇਹ ਜਿਹੜੀ ਸਮੱਸਿਆ ਹੈ ਇਹ ਲੇਡੀਜ਼ ਦੇ ਚਿਹਰੇ ਦੇ ਉੱਤੇ ਕਾਲੇ ਵਾਲ ਆ ਜਾਣਾ ਮੁੱਛਾਂ ਦੇ ਰੂਪ 'ਚ ਜਾਂ ਗੱਲਾਂ ਦੇ ਉੱਤੇ, ਠੋਡੀ ਦੇ ਉੱਤੇ, ਇਹ ਇੱਕ ਮੇਜਰ ਸਮੱਸਿਆ ਜਿਹੜੀ ਹੈਗੀ ਹੈ, ਕਿਉਂਕਿ ਦਾੜੀ ਜਿਹੜੀ ਆ ਨਾ ਉਹ ਮਰਦਾਂ ਨੂੰ ਹੀ ਚੰਗੀ ਲੱਗਦੀ ਹੈ।
ਜੀ।
ਲੇਡੀ ਦਾ ਸੁਹੱਪਣ ਤੇ ਇਹਨਾਂ ਵਾਲਾਂ ਤੋਂ ਬਗੈਰ ਹੀ ਹੈ। ਸੋ ਇਹ ਜਿਹੜੀ ਸਮੱਸਿਆ ਹੈ ਇਹ ਜਿਵੇਂ ਜੈਂਟਸ ਦੇ ਵਿੱਚ ਐਂਡਰੋਜਨ ਹਾਰਮੋਨ ਹੁੰਦਾ ਜਿਹਦੇ ਕਰਕੇ ਵਾਲ ਚਿਹਰੇ ਤੇ ਆਉਂਦੇ ਨੇ, ਲੇਡੀਜ਼ ਦੇ ਵਿੱਚ ਵੀ ਇੱਕ ਸੀਮਤ ਮਾਤਰਾ ਦੇ ਵਿੱਚ ਇਹ ਹਾਰਮੋਨ ਹੁੰਦਾ ਹੈ, ਲੇਕਿਨ ਕੁਝ ਕਾਰਨਾਂ ਕਰਕੇ ਇਹ ਹਾਰਮੋਨ ਗੜਬੜਾ ਜਾਂਦਾ ਹੈ ਤੇ ਇਹ ਫਿਰ ਵੱਧ ਵੱਧ ਜਾਂਦਾ ਹੈ।
ਜੀ।
ਜਦੋਂ ਇਹ ਐਂਡਰੋਜਨ ਹਾਰਮੋਨ ਲੇਡੀਜ਼ ਦੇ ਵਿੱਚ ਵੱਧ ਜਾਂਦਾ ਤੇ ਫਿਰ ਉਹਨਾਂ ਦੇ ਚਿਹਰੇ ਦੇ ਉੱਤੇ ਵਾਲ ਆ ਜਾਂਦੇ ਨੇ, ਠੀਕ ਹੈ ਜੀ, ਆਉਣੇ ਸ਼ੁਰੂ ਹੋ ਜਾਂਦੇ ਨੇ, ਨਾਲ ਹੀ ਆਵਾਜ਼ ਥੋੜ੍ਹੀ ਭਾਰੀ ਹੋ ਜਾਂਦੀ ਹੈ। ਤੇ ਸਿਰਫ ਇਹ ਸਮੱਸਿਆ ਇੱਥੋਂ ਤੱਕ ਸੀਮਤ ਨਹੀਂ ਹੈ।
ਜੀ।
ਕਈ ਵਾਰੀ ਤੇ ਉਹਨਾਂ ਦੇ ਜਿਹੜੇ ਅੰਡਾਣੂ ਨੇ ਉਹਨਾਂ ਦੇ ਵਿੱਚ ਵੀ ਸਮੱਸਿਆ ਪੈਦਾ ਹੋ ਜਾਂਦੀ ਹੈ, ਪੀਰੀਅਡਸ ਦੇ ਵਿੱਚ ਸਮੱਸਿਆ ਹੋ ਜਾਂਦੀ ਹੈ। ਸੋ ਇਹ ਬਹੁਤ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਸੋ ਇਹ ਸਭ ਤੋਂ ਪਹਿਲਾਂ ਤੇ ਇਹ ਸਮੱਸਿਆ ਜਿਹੜੀ ਹੈ ਇਸ ਨੂੰ ਅੱਛੀ ਤਰ੍ਹਾਂ ਅਸੀਂ ਸਮਝਣਾ ਹੈ ਕਿ ਇਹ ਹਾਰਮੋਨ ਬਦਲਦਾ ਕਿਉਂ ਹੈ, ਵੱਧਦਾ ਕਿਉਂ ਹੈ।
ਜੀ।
ਇਹਦੇ ਬਹੁਤ ਸਾਰੇ ਕਾਰਨ ਨੇ। ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਜਿਹੜਾ ਉਹ ਖਾਣ ਪਾਨ ਹੀ ਹੈ।
ਜੀ।
ਜਿਨ੍ਹਾਂ ਦੀ ਵੀ ਖੁਰਾਕ ਬੈਲੈਂਸ ਨਹੀਂ ਹੁੰਦੀ, ਜਿਹਦੇ 'ਚ ਪ੍ਰੋਟੀਨ, ਵਿਟਾਮਿਨਸ, ਮਿਨਰਲਸ, ਇਹ ਸਾਰੀਆਂ ਚੀਜ਼ਾਂ, ਓਮੇਗਾ 3 ਫੈਟੀ ਐਸਿਡਸ, ਇਹਨਾਂ ਦਾ ਇੱਕ ਸਹੀ ਸੰਤੁਲਿਤ ਨਹੀਂ ਹੁੰਦਾ ਤੇ ਉਹਦੇ ਕਾਰਨ ਵੀ ਬਹੁਤ ਸਾਰੇ ਹਾਰਮੋਨ ਸਰੀਰ ਦੇ ਵਿੱਚ ਵਿਗੜਦੇ ਨੇ। ਜੰਕ ਫੂਡ ਜਿਹੜਾ ਹੈ ਇੱਕ ਵੱਡਾ ਕਾਰਨ ਹੈ ਇਹਦਾ।
ਜੀ।
ਜਿਹੜੇ ਲੋਕ ਬਹੁਤ ਜ਼ਿਆਦਾ ਲੇਡੀਜ਼ ਜਿਹੜੀਆਂ ਕੋਲਡ ਡਰਿੰਕਸ ਪੀਂਦੀਆਂ ਨੇ ਜਾਂ ਫਿਰ ਖਾਸ ਕਰਕੇ ਘੱਟ ਉਮਰ ਦੇ ਵਿੱਚ ਹੀ, ਤੇ ਜੰਕ ਫੂਡ ਬਹੁਤ ਸਾਰਾ ਖਾਂਦੀਆਂ ਨੇ, ਉਹਨਾਂ ਨੂੰ ਇਹ ਸਮੱਸਿਆ ਹੋਣ ਦੇ ਚਾਂਸਸ ਕਈ ਗੁਣਾ ਵੱਧ ਜਾਂਦੇ ਨੇ।
ਜੀ।
ਮੋਟਾਪਾ ਆਪਣੇ ਆਪ 'ਚ ਇੱਕ ਕਾਰਨ ਹੈ ਤੇ ਮੋਟਾਪਾ ਵੀ ਤੁਹਾਨੂੰ ਪਤਾ ਇਹ ਖਾਣ ਪਾਣ ਨਾਲ ਜੁੜੀ ਹੋਈ ਸਮੱਸਿਆ ਹੈ।
ਜੀ ਬਿਲਕੁਲ।
ਜਿਹੜਾ ਵੀ ਖਾਣੇ ਦੇ ਵਿੱਚ ਵਿਟਾਮਿਨ, ਮਿਨਰਲ, ਪ੍ਰੋਟੀਨ ਦਾ ਧਿਆਨ ਨਹੀਂ ਰੱਖੇਗਾ ਔਰ ਕੈਲਰੀਜ਼ ਜਾਂ ਡੈਡ ਨਿਊਟ੍ਰੀਐਂਟਸ ਜ਼ਿਆਦਾ ਲਏਗਾ, ਉਹਨਾਂ ਨੇ ਵੀ ਕੈਲਰੀ ਦਾ ਹੀ ਕੰਮ ਕਰਨਾ ਹੈ ਤੇ ਉਹਨਾਂ ਦਾ ਵੀ weight ਜਦੋਂ ਵੱਧ ਜਾਂਦਾ ਹੈ ਤੇ ਫਿਰ ਇਹ ਗੜਬੜੀਆਂ ਅੰਦਰ ਹੁੰਦੀਆਂ ਨੇ।
ਜੀ।
ਜ਼ਿਆਦਾ ਤਣਾਅ ਦੇ ਵਿੱਚ ਰਹਿਣਾ ਵੀ ਇੱਕ ਕਾਰਨ ਇਹਦਾ ਹੋ ਸਕਦਾ ਹੈ। ਸੋ ਇਹ ਬਹੁਤ ਸਾਰੇ ਕਾਰਨ ਨੇ ਜੁੜੇ ਹੋਏ ਇਹਦੇ ਨਾਲ। ਗੱਲ ਜਿਹੜੀ ਹੈ ਫਿਟਨੈਸ ਸਾਇੰਸ ਦੀ ਜਦ ਵੀ ਆਉਂਦੀ ਆ ਤੇ ਅਸੀਂ ਤੇ ਹਮੇਸ਼ਾ ਇੱਕੋ ਹੀ ਐਡਵਾਈਸ ਸਾਡੀ ਰਹਿੰਦੀ ਹੈ ਕਿ ਭਈ ਆਪਣੇ ਖਾਣੇ ਨੂੰ ਸੰਤੁਲਿਤ ਕਰੋ ਤਾਂ ਕਿ ਤੁਹਾਡਾ ਸਰੀਰ ਜਿਹੜਾ ਉਹ ਬੈਲੈਂਸ ਵਿੱਚ ਰਹੇ।
ਜੀ, ਜੀ।
ਤੇ ਤਣਾਅ ਵੀ ਉਦੋਂ ਹੀ ਹੋਣਾ ਹੈ ਜਦੋਂ ਤੁਹਾਡਾ ਦਿਮਾਗ ਕਮਜ਼ੋਰ ਹੈ।
ਜੀ ਬਿਲਕੁਲ।
ਉਹ ਵੀ ਕਮਜ਼ੋਰ ਇਸ ਕਰਕੇ ਹੋ ਰਿਹਾ ਕਿਉਂਕਿ ਪੋਸ਼ਣ ਪਿੱਛੇ ਪ੍ਰੋਪਰ ਨਹੀਂ ਹੈ। ਸੋ ਜਦ ਵੀ ਇਹ ਜਿੰਨੀਆਂ ਵੀ ਡਿਸਆਰਡਰਸ ਨੇ, ਇਹ ਖਾਣੇ ਦੇ ਨਾਲ ਹੀ ਜੁੜੇ ਹੁੰਦੇ ਨੇ ਜ਼ਿਆਦਾਤਰ। ਸੋ ਇਹ ਵੀ ਇੱਕ ਵੱਡੀ ਸਮੱਸਿਆ ਜਿਹੜੀ ਹੈ ਉਹ ਖਾਣ ਪਾਣ ਦੇ ਨਾਲ ਹੀ ਜੁੜੀ ਹੋਈ ਹੈ।
ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਜਿਹੜੇ ਸਾਡੇ ਨਵੇਂ ਦੋਸਤ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਵੇਂ ਪੁਰਾਣੇ ਸਾਰੇ ਦੋਸਤ ਮਿਲ ਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣ, ਕਿਉਂਕਿ ਤੁਹਾਡੇ ਲਾਈਕ ਤੇ ਸ਼ੇਅਰ ਦੇ ਨਾਲ ਇਹ ਜਾਣਕਾਰੀ ਜ਼ਿਆਦਾ ਲੋਕਾਂ ਤੱਕ ਪਹੁੰਚਦੀ ਹੈ ਤੇ ਨਾਲੇ ਸਾਡਾ ਵੀ ਉਤਸ਼ਾਹ ਬਣਿਆ ਰਹਿੰਦਾ ਹੈ। ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਹ ਜੋ ਵਾਲਾਂ ਦੀ ਸਮੱਸਿਆ ਹੈ ਚਿਹਰੇ ਉੱਤੇ, ਇਸ ਦਾ ਨਿਵਾਰਨ ਕੀ ਹੈ?
ਜੀ ਦੇਖੋ, ਸਭ ਤੋਂ ਪਹਿਲਾਂ ਤੇ ਇਹ ਜਿਹੜਾ ਕਾਰਨ ਹੈ ਪਿੱਛੇ, ਉਸ ਨੂੰ ਹੀ ਠੀਕ ਕਰਨਾ ਪਏਗਾ।
ਜੀ,
ਸੋ ਪਹਿਲੀ ਗੱਲ ਹੈ ਕਿ ਜੇ ਤੁਸੀਂ ਤਣਾਅ ਦੇ ਵਿੱਚ ਰਹਿੰਦੇ ਹੋ ਤੇ ਤਣਾਅ ਆਪਣਾ ਖਤਮ ਕਰੋ।
ਜੀ।
ਉਹਦੇ ਵਾਸਤੇ ਮੈਡੀਟੇਸ਼ਨ ਕਰੋ, ਕੁਝ ਕਿਰਿਆਵਾਂ ਨੇ ਜਿਹੜੀਆਂ ਮਦਦ ਕਰਦੀਆਂ ਨੇ, ਜਿਵੇਂ ਯੋਗਾ ਦੇ ਵਿੱਚ ਜਿਹੜੀਆਂ ਸਾਹ ਨਾਲ ਸੰਬੰਧਿਤ ਜਿਹੜੀਆਂ ਦੋ ਕਿਰਿਆਵਾਂ ਨੇ, ਕਪਾਲਭਾਤੀ ਤੇ ਅਨੁਲੋਮ ਵਿਲੋਮ, ਇਹ ਕਾਫੀ ਮਦਦ ਕਰਦੀਆਂ ਨੇ ਤਣਾਅ ਨੂੰ ਘਟਾਉਣ ਦੇ ਵਿੱਚ ਵੀ।
ਜੀ।
ਮੈਡੀਟੇਸ਼ਨ, ਰੱਬ ਨੂੰ ਯਾਦ ਕਰਨਾ, ਉਹ ਆਪਣਾ ਇੱਕ ਤਰੀਕਾ ਹੈਗਾ ਕਿ ਸਟ੍ਰੈਸ ਉਹਦੇ ਨਾਲ ਵੀ ਖਤਮ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਕਿ ਸਟ੍ਰੈਸ ਨੂੰ ਖਤਮ ਕਰੋ। ਦੂਸਰਾ ਹੈ ਕਿ ਆਪਣਾ ਖਾਣ ਪਾਣ ਜਿਹੜਾ ਉਹਨੂੰ ਸੁਧਾਰੋ।
ਜੀ।
ਉਹਦੇ 'ਚ ਆਪਣਾ ਨਿਊਟ੍ਰੀਸ਼ਨ ਨੂੰ ਬੈਲੈਂਸ ਵਿੱਚ ਕਰੋ। ਧਿਆਨ ਦਿਓ ਕਿ ਜਿਹੜਾ ਮੈਂ ਨਿਊਟ੍ਰੀਸ਼ਨ ਲੈ ਰਿਹਾ ਹਾਂ ਉਹ ਲਾਈਵ ਹੈ ਜਾਂ ਡੈੱਡ ਹੈ। ਅਗਰ ਡੈੱਡ ਹੈ ਤਾਂ ਉਹਨੂੰ ਘੱਟ ਕਰੋ, ਲਾਈਵ ਹੈ ਤਾਂ ਉਹਨੂੰ ਵਧਾਓ।
ਜੀ।
ਠੀਕ ਹੈ। ਸੋ ਨਾਲ ਹੀ ਇਹ ਵੀ ਧਿਆਨ ਕਰੋ ਕਿ ਕੀ ਸਾਰੇ ਨਿਊਟ੍ਰੀਐਂਟਸ ਬੈਲੈਂਸ ਵਿੱਚ ਮੈਂ ਲੈ ਰਿਹਾ ਕਿ ਨਹੀਂ। ਸੋ ਪਹਿਲੀ ਸਮੱਸਿਆ ਤੇ ਇੱਥੋਂ ਹੀ ਹੱਲ ਹੋਣੀ ਹੈ ਕਿ ਪਿੱਛੇ ਦਾ ਕਾਰਨ ਜਿਹੜਾ ਉਹਨੂੰ ਖਤਮ ਕਰੋ। ਜਦ ਤੱਕ ਕਾਰਨ ਖਤਮ ਨਹੀਂ ਕਰੋ ਤੇ ਅੱਗੇ ਅੱਗੇ ਕੁਛ ਵੀ ਕਰਦੇ ਰਹਾਂਗੇ, ਬਸ ਕੋਈ ਸਾਨੂੰ ਵਧੀਆ ਰਿਜ਼ਲਟ ਮਿਲਣ ਵਾਲਾ ਨਹੀਂ ਹੈ।
ਜੀ।
ਸੋ ਚੰਗਾ ਰਿਜ਼ਲਟ ਅਗਰ ਲੈਣਾ ਹੈ, ਇਸ ਸਮੱਸਿਆ ਨੂੰ ਪ੍ਰੋਪਰ ਹੱਲ ਕਰਨਾ ਹੈ, ਤੇ ਫਿਰ ਸਭ ਤੋਂ ਪਹਿਲਾਂ ਇਹਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਸੋ ਖਾਣ ਪਾਨ ਸਹੀ ਕਰਨਾ, ਜੇ ਵਜ਼ਨ ਵੱਧਦਾ ਹੈ ਤੇ ਉਹ ਖਾਣਾ ਖਾਣਾ ਜਿਹਦੇ ਨਾਲ ਵਜ਼ਨ ਘਟੇ।
ਜੀ।
ਜੀ, ਉਹ ਵੀ ਕਿਉਂਕਿ ਖਾਣ ਪਾਨ ਨਾਲ ਜੁੜਿਆ ਹੋਇਆ ਹੈ। ਤੇ ਇਹ ਕੰਮ ਜਦੋਂ ਤੁਸੀਂ ਕਰ ਲਓਗੇ ਤੇ ਤੁਹਾਡੇ ਅੰਦਰ ਜਿਹੜਾ ਹਾਰਮੋਨ ਇੰਬੈਲੈਂਸ ਹੋਇਆ ਪਿਆ, ਇਹ ਜਿਹੜਾ ਇਹ ਬੈਲੈਂਸ ਹੋਣ ਲੱਗ ਪਏਗਾ, ਤੇ ਜਦੋਂ ਹਾਰਮੋਨ ਬੈਲੈਂਸ ਹੋ ਗਿਆ ਤੇ ਇਹ ਅੱਗੇ ਪ੍ਰੋਬਲਮ ਜਿਹੜੀ ਉਹ ਸੋਲਵ ਹੋਣ ਲੱਗ ਪਏਗੀ। ਹੁਣ ਦੂਸਰਾ ਕੰਮ ਜਿਹੜਾ ਕਰਨਾ ਉਹ ਬਾਹਰੀ ਹੈ
ਜੀ,
ਕਿਉਂਕਿ ਜਿਹੜੇ ਵਾਲ ਆ ਚੁੱਕੇ ਨੇ ਹੁਣ ਇਹਨਾਂ ਦਾ ਵੀ ਹੱਲ ਕਰਨਾ ਹੈ। ਤੇ ਮੈਂ ਸੁਜੈਸ਼ਨ ਦਿਆਂਗਾ ਕਿ ਬਹੁਤ ਸਾਰੀਆਂ ਲੇਡੀਜ਼ ਸ਼ੇਵ ਡੈ ਪੈਂਦੀਆਂ ਨੇ ਕਰਨ ਉਹ ਸ਼ੇਵ ਬਿਲਕੁਲ ਨਾ ਕਰਨ, ਯਾਨੀ ਕਿ ਵਾਲਾਂ ਨੂੰ ਕੱਟਣ ਨਾ।
ਜੀ,
ਕਿਉਂਕਿ ਬਲੇਡ ਜਦੋਂ ਫੇਰਦੇ ਹੋ ਤੇ ਉਨੇ ਹੀ ਵਾਲ ਉਹ ਹਾਰਡ ਹੁੰਦੇ ਜਾਂਦੇ ਨੇ, ਸਖਤ ਹੁੰਦੇ ਜਾਂਦੇ ਨੇ, ਕਿਉਂਕਿ ਜਦੋਂ ਤੁਸੀਂ ਬਾਹਰੋਂ ਵਾਲ ਦੀ ਗਰੋਥ ਨਹੀਂ ਹੁੰਦੀ ਤੇ ਉਹਦੀਆਂ ਫਿਰ ਜੜ੍ਹਾਂ ਵੱਧਦੀਆਂ ਨੇ।
ਜੀ।
ਸੋ ਇਹ ਕੰਮ ਜਿਹੜਾ ਉਹ ਤੁਹਾਡੇ ਵਾਸਤੇ ਠੀਕ ਨਹੀਂ ਹੈਗਾ, ਤੇ ਸ਼ੇਵ ਕਦੇ ਨਾ ਕਰੋ ਇਹਨਾਂ ਵਾਲਾਂ ਨੂੰ। ਜਿਹੜੇ ਆਉਂਦੇ ਨੇ ਉਹਨਾਂ ਨੂੰ ਆਉਣ ਦਿਓ। ਜਿਹੜੇ ਵਾਲ ਆ ਚੁੱਕੇ ਨੇ ਇਹਨਾਂ ਨੂੰ ਹਟਾਉਣ ਦੇ ਹੋਰ ਬੜੇ ਤਰੀਕੇ ਨੇ।
ਜੀ।
ਜਿਹੜੇ ਵਾਲ ਹੈਗੇ ਨੇ ਉਹਦੇ ਵਾਸਤੇ ਕੁਝ ਫਾਰਮੂਲੇ ਨੇ, ਰੈਮਡੀਜ਼ ਨੇ ਜਿਹੜੀਆਂ ਤੁਸੀਂ ਵਰਤ ਕੇ ਇਹਨਾਂ ਵਾਲਾਂ ਤੋਂ ਛੁਟਕਾਰਾ ਪਾ ਸਕਦੇ ਹੋ।
ਜੀ।
ਹਲਦੀ ਜਿਹੜੀ ਹੈ ਉਹ ਬੜੀ ਕੰਮ ਦੀ ਚੀਜ਼ ਹੈ ਇੱਥੇ, ਕਿਉਂਕਿ ਇਹ ਬਾਹਰੋਂ ਅਗਰ ਅੰਦਰੋਂ ਖਾਂਦੇ ਆ ਤਾਂ ਦੇਖੋ ਸਾਡੀ ਹਰ ਚੀਜ਼ ਨੂੰ ਮਜ਼ਬੂਤ ਕਰਦੀ ਹੈ, ਲੇਕਿਨ ਬਾਹਰੋਂ ਖਾਸ ਕਰਕੇ ਵਾਲਾਂ ਦੀਆਂ ਜੜ੍ਹਾਂ ਨੂੰ ਕਮਜ਼ੋਰ ਕਰਨ 'ਚ ਵੀ ਮਦਦ ਕਰਦੀ ਹੈ।
ਜੀ।
ਸੋ ਅਗਰ ਤੁਸੀਂ ਜਿਹੜੀ ਹਲਦੀ ਹੈ ਇਹਨੂੰ ਦਹੀਂ ਦੇ ਵਿੱਚ ਥੋੜ੍ਹਾ ਦਹੀਂ ਲੈਣਾ ਹੈ, ਵੇਸਣ ਲੈਣਾ ਹੈ, 1 ਚਮਚ ਦਹੀਂ, 2 ਚਮਚ ਵੇਸਣ, ਤੇ ਉਹਦੇ ਵਿੱਚ 2-3 ਚੂੰਡੀਆਂ ਹਲਦੀ ਦੀਆਂ। ਇਹ ਅਗਰ ਇਹਨਾਂ ਦਾ ਲੇਪ ਬਣਾ ਕੇ ਚਿਹਰੇ ਦੇ ਉੱਤੇ ਲਾ ਲੈਂਦੇ ਹੋ ਤੇ ਜਦੋਂ ਉਹ ਸੁੱਕ ਜਾਂਦਾ ਤੇ ਫਿਰ ਇਸ ਤਰ੍ਹਾਂ ਰਗੜ ਕੇ ਉਹਨੂੰ ਵੱਟੀਆਂ ਬਣਾ ਕੇ ਲਾਉਣਾ ਹੈ, ਤੇ ਉਹਦੇ ਨਾਲ ਵਾਲ ਜੜ੍ਹਾਂ ਤੋਂ ਕਮਜ਼ੋਰ ਵੀ ਹੋ ਜਾਂਦੇ ਨੇ ਤੇ ਪੁੱਟੇ ਵੀ ਜਾਂਦੇ ਨੇ।
ਜੀ।
ਤੇ ਦੂਸਰਾ ਹਲਦੀ ਜਿਹੜੀ ਹੈ ਇਹਦੇ ਗੁਣ ਚੰਗੇ ਇਹ ਨੇ ਕਿ ਉਹ ਦਾਗ ਨਹੀਂ ਆਉਣ ਦਿੰਦੀ। ਸੋ ਇੱਕ ਤਾਂ ਇਹ ਜਿਹੜਾ ਉਬਟਨ ਇਸ ਤਰ੍ਹਾਂ ਦਾ ਬਣਾ ਕੇ ਲਾਉਣਾ ਆ, ਹਲਦੀ, ਵੇਸਣ ਅਤੇ ਦਹੀਂ ਦਾ, ਇਹ ਇਹਦੇ ਵਾਸਤੇ ਬੜਾ ਫਾਇਦੇਮੰਦ ਹੈ, ਇਹ ਵਾਲਾਂ ਨੂੰ ਹਟਾਉਣ ਵਾਸਤੇ ਜਿਹੜੇ ਅਣਚਾਹੇ ਵਾਲ ਆ ਚੁੱਕੇ ਨੇ।
ਜੀ,
ਸੋ ਹੌਲੀ ਹੌਲੀ ਜੜ੍ਹਾਂ ਕਮਜ਼ੋਰ ਹੁੰਦੀਆਂ ਜਾਣਗੀਆਂ ਤੇ ਵਾਲ ਜਿਹੜੇ ਨੇ ਸਾਫ਼ ਹੁੰਦੇ ਜਾਂਦੇ ਨੇ। ਸੋ ਇੱਕ ਤਾਂ ਇਹ ਬਾਹਰੀ ਜਿਹੜਾ ਕੰਮ ਕਰਨਾ ਹੈ ਉਹ ਹੈਗਾ। ਜਿਹੜੀਆਂ ਇਹਨੂੰ ਹਟਾਉਣ ਵਾਸਤੇ ਕਦੇ ਵੀ ਜਿਹੜੀਆਂ ਕੈਮੀਕਲ ਬੇਸ ਕਰੀਮਾਂ ਨੇ ਉਹਦਾ ਇਸਤੇਮਾਲ ਨਾ ਕਰੋ।
ਜੀ।
ਉਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੀ ਸਕਿਨ ਦੇ ਅੰਦਰ ਡੈਮੇਜ ਹੋ ਜਾਂਦਾ ਹੈ ਤੇ ਹੋਰ ਕਈ ਸਮੱਸਿਆਵਾਂ ਜਿਹੜੀਆਂ ਪੈਦਾ ਹੋ ਜਾਂਦੀਆਂ ਨੇ।
ਤੋ ਇਹ ਜਿਹੜਾ ਕੁਦਰਤੀ ਤਰੀਕਾ ਹੈ। ਇੱਕ ਹੋਰ ਹੈ, ਹਲਦੀ ਨੂੰ ਤੁਸੀਂ ਸ਼ਹਿਦ ਦੇ ਵਿੱਚ ਮਿਲਾ ਕੇ ਵੀ ਅਪਲਾਈ ਕਰ ਸਕਦੇ ਹੋ।
ਜੀ।
ਠੀਕ ਹੈ, ਤੇ ਉਹਦਾ ਵੀ ਇੱਕ ਲੇਪ ਬਣਾ ਕੇ ਲਾਉਂਦੇ ਹੋ ਤੇ ਉਹ ਵੀ ਤੁਹਾਨੂੰ ਬਹੁਤ ਸਾਰਾ ਫਾਇਦਾ ਦਿੰਦਾ ਹੈ। ਇੱਕ ਹੋਰ ਰੈਮਡੀ ਜਿਹੜੀ ਹੈ, ਉਹ ਹੈ ਪਪੀਤਾ ਤੇ ਹਲਦੀ।
ਜੀ।
ਪਪੀਤਾ ਜਿਹੜਾ ਪੱਕਿਆ ਹੋਇਆ ਉਹ ਲੈ ਕੇ ਤੇ ਉਹਦੇ ਵਿੱਚ ਵੀ ਥੋੜ੍ਹੀ ਹਲਦੀ ਮਿਲਾ ਕੇ ਇਹਦਾ ਵੀ ਮਾਸਕ ਦੀ ਤਰ੍ਹਾਂ ਲਾ ਕੇ ਇਹਨੂੰ ਵੀ ਇੱਕ ਹਫ਼ਤੇ 'ਚ ਦੋ ਵਾਰੀ ਅਗਰ ਇਸਤੇਮਾਲ ਕਰਦੇ ਹੋ ਤੇ ਜਦੋਂ ਇਹ ਸੁੱਕ ਜਾਏ ਤੇ ਫਿਰ ਰਗੜ ਕੇ ਲਾਉਣਾ ਇਹਨੂੰ, ਧੋ ਕੇ ਨਹੀਂ ਲਾਉਣਾ, ਇਹਨੂੰ ਰਗੜ ਕੇ, ਯਾਨੀ ਕਿ ਜਦੋਂ ਤੁਸੀਂ ਮਲਦੇ ਹੋ ਇਹਨੂੰ ਤੇ ਫਿਰ ਉਹ ਵਾਲ ਵੀ ਟੁੱਟਦੇ ਵੀ ਨੇ ਤੇ ਨਾਲ ਅੰਦਰੋਂ ਪੁੱਟੇ ਵੀ ਜਾਂਦੇ ਨੇ। ਸੋ ਇਹ ਵੀ ਇੱਕ ਅੱਛਾ ਤਰੀਕਾ ਹੈਗਾ ਇਹਨੂੰ ਸਾਫ਼ ਕਰਨ ਦਾ। ਅਗਲਾ ਇੱਕ ਹੋਰ ਜਿਹੜਾ ਬਾਹਰੀ ਰੈਮਡੀ ਹੈਗੀ ਆ, ਉਹਦੇ ਵਿੱਚ ਤੁਸੀਂ ਨਿੰਬੂ ਦਾ ਰਸ ਤੇ ਅੰਡੇ ਦੀ ਜਿਹੜੀ ਸਫੇਦੀ ਹੈ ਜਰਦੀ ਵਿੱਚੋਂ ਹਟਾ ਲੈਣੀ, ਉਹ ਇਸਤੇਮਾਲ ਨਹੀਂ ਕਰਨੀ, ਸਿਰਫ ਸਫੇਦ ਜਿਹੜਾ ਪਾਰਟ ਹੈ ਉਹ ਇਸਤੇਮਾਲ ਕਰਨਾ ਹੈ ਤੇ ਉਹਦੇ ਵਿੱਚ ਨਾਲ ਪਾ ਲੈਣਾ ਮੱਕੀ ਦਾ ਆਟਾ।
ਜੀ। ਜੀ।
ਇੱਕ ਆਂਡੇ ਦੀ ਸਫੇਦੀ ਦੇ ਵਿੱਚ ਇੱਕ ਨਿੰਬੂ ਦਾ ਰਸ ਤੇ ਨਾਲ ਉਹਦੇ ਵਿੱਚ 2 ਚਮਚ ਮੱਕੀ ਦਾ ਆਟਾ ਇਹ ਪਾ ਲੈਣਾ ਹੈ ਤੇ ਇਹਦਾ ਵੀ ਤੁਸੀਂ ਬਣਾ ਕੇ ਉਸੇ ਤਰ੍ਹਾਂ ਹੀ ਇੱਕ ਪੇਸਟ ਇਹ ਵੀ ਚਿਹਰੇ ਤੇ ਲਾ ਸਕਦੇ ਹੋ।
ਜੀ।
ਲਾ ਕੇ ਜਦੋਂ ਸੁੱਕ ਜੇ ਤੇ ਇਹਨੂੰ ਵੀ ਰਗੜ ਕੇ ਲਾ ਦੇਣਾ ਹੈ। ਸੋ ਇਹ ਸਾਰੇ ਜਿਹੜੀਆਂ ਤਰੀਕੇ ਦੱਸੇ ਨੇ, ਹਫ਼ਤੇ 'ਚ ਦੋ ਵਾਰੀ ਇਹਨਾਂ ਨੂੰ ਕਰਨਾ, ਅਲੱਗ-ਅਲੱਗ ਯਾਨੀ ਕਿ ਵਾਰੀ-ਵਾਰੀ ਕਰਕੇ ਵੀ ਇਹਨਾਂ ਨੂੰ ਕਰ ਸਕਦੇ ਹੋ ਜਾਂ ਜੋ ਵੀ ਇੱਕ ਵੀ ਕਰਨਾ ਤੁਸੀਂ, ਤਾਂ ਹਫ਼ਤੇ 'ਚ ਦੋ ਵਾਰੀ ਤੋਂ ਵੱਧ ਨਹੀਂ ਕਰਨਾ।
ਜੀ। ਜੀ।
ਸੋ ਇਹਦੇ ਨਾਲ ਵੀ ਜਿਹੜੇ ਬਾਹਰੀ ਵਾਲ ਨੇ ਉਹ ਖਤਮ ਹੁੰਦੇ ਜਾਂਦੇ ਨੇ। ਤੇ ਨਾਲ ਜਿਹੜਾ ਅੰਦਰ ਦਾ ਕੰਮ ਹੈ, ਤੁਹਾਨੂੰ ਦੱਸਿਆ ਖਾਣਾ ਤਾਂ ਹੈ ਹੀ ਹੈ, ਤੇ ਖਾਣੇ ਤੋਂ ਇਲਾਵਾ ਹੋਰ ਜਿਹੜੇ ਕੰਮ ਕਰਨੇ ਨੇ ਉਹਦੇ 'ਚ ਧਿਆਨ ਰੱਖੋ ਕਿ ਅਗਰ ਕੋਈ ਜੰਕ ਫੂਡ ਖਾਂਦੇ ਹੋ ਤਾਂ ਬਿਲਕੁਲ ਬੰਦ ਕਰ ਦਿਓ, ਕੋਲਡ ਡਰਿੰਕਸ ਜਿਹੜੇ ਨੇ ਬਿਲਕੁਲ ਬੰਦ ਕਰ ਦਿਓ।
ਜੀ।
ਤੇ ਕੁਛ ਹੋਰ ਚੀਜ਼ਾਂ ਨੇ ਜਿਹੜੀਆਂ ਇਹਦੇ 'ਚ ਮਦਦ ਕਰਦੀਆਂ ਨੇ ਇਹਨੂੰ ਠੀਕ ਕਰਨ ਦੇ ਵਿੱਚ।
ਜੀ।
ਤੇ ਉਹਨਾਂ 'ਚ ਇੱਕ ਤਾਂ ਹੈਗੀ ਹੈ ਅਸ਼ਵਗੰਧਾ। ਅਸ਼ਵਗੰਧਾ ਜਿਹੜੀ ਹੈ ਇਹ ਕਿਉਂਕਿ ਸਟ੍ਰੈਸ ਨੂੰ ਵੀ ਘਟਾਉਂਦੀ ਹੈ ਤੇ ਹਾਰਮੋਨ ਨੂੰ ਬੈਲੈਂਸ ਵੀ ਕਰਦੀ ਹੈ, ਸੋ ਇਹ ਇੱਕ ਬੜਾ ਚੰਗਾ ਇਹਦਾ ਗੁਣ ਹੈਗਾ। ਸੋ ਅਸ਼ਵਗੰਧਾ ਦਾ ਪਾਊਡਰ ਲੈ ਕੇ ਤੇ ਉਹ ਪਾਣੀ 'ਚ ਘੋਲ ਕੇ ਲਿਆ ਜਾ ਸਕਦਾ ਹੈ।
ਜੀ।
ਇਹ ਵੀ ਇਸ ਸਮੱਸਿਆ ਨੂੰ ਠੀਕ ਕਰਨ ਵਿੱਚ ਮਦਦ ਕਰਦੀ ਹੈ। ਤੇ ਇੱਕ ਹੋਰ ਮੈਂ ਪਹਿਲੇ ਵੀ ਮੇਥੀ ਵਾਲੇ ਜਿਹੜਾ ਸੀ ਵੀਡੀਓ ਉਹਦੇ 'ਚ ਦੱਸਿਆ ਸੀ ਕਿ ਜਿਹੜਾ ਮੇਥੀ ਦਾਣਾ ਹੈ ਉਹ ਲੇਡੀਜ਼ ਦੇ ਹਾਰਮੋਨ ਨੂੰ ਬੈਲੈਂਸ ਕਰਨ ਦੇ ਵਿੱਚ ਬਹੁਤ ਵਧੀਆ ਮਦਦ ਕਰਦਾ ਹੈ।
ਜੀ।
ਸੋ ਮੇਥੀ ਇਹ 'ਚ ਕਿਹੜੀ ਲੈਣੀ ਹੈ? ਬਰੀਕ ਮੇਥੀ।
ਜੀ।
ਬਰੀਕ ਮੇਥੀ ਦਾ ਜਿਹੜਾ ਦਾਣਾ ਜਿਹੜਾ ਉਹ ਲੈਣਾ ਹੈ ਤੇ ਇੱਕ ਚਮਚ ਮੇਥੀ ਦਾਣਾ ਜਿਹੜਾ ਉਹਨੂੰ ਰਾਤ ਨੂੰ ਪਾਣੀ 'ਚ ਭਿਓ ਛੱਡੋ ਤੇ ਸਵੇਰੇ ਉੱਠ ਕੇ ਜੇ ਸਰਦੀਆਂ ਨੇ ਤੇ ਉਸ ਪਾਣੀ ਨੂੰ ਹਲਕਾ ਜਿਹਾ ਕੋਸਾ ਕਰ ਲਓ ਤੇ ਪਹਿਲਾਂ ਉਹ ਪਾਣੀ ਪੀ ਲੈਣਾ ਤੇ ਫਿਰ ਉੱਤੋਂ ਜਿਹੜੇ ਮੇਥੀ ਦਾਣੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਚਿੱਥ ਕੇ ਖਾ ਲੈਣਾ।
ਜੀ।
ਲੇਕਿਨ ਉਹਨਾਂ ਨੂੰ ਚਿੱਥਣਾ ਹੈ ਚੰਗੀ ਤਰ੍ਹਾਂ ਤਾਂ ਕਿ ਉਹ ਬਿਲਕੁਲ ਬਰੀਕ ਹੋ ਜਾਣ।
ਜੀ।
ਉਹ ਮੋਟੇ-ਮੋਟੇ ਨਾ ਜਾਣ ਸਰੀਰ ਦੇ ਵਿੱਚ। ਸੋ ਜਿੰਨਾ ਉਹਨਾਂ ਨੂੰ ਚਿੱਥ ਕੇ ਖਾਓਗੇ, ਉਨੇ ਫਾਇਦੇ ਜਿਹੜੇ ਵੱਧ ਹੁੰਦੇ ਨੇ। ਸੋ ਜਿਹੜੇ ਹਾਰਮੋਨ ਇੰਬੈਲੈਂਸ ਹੈ, ਇਹਦੇ ਵਿੱਚ ਇਹ ਦੋ ਚੀਜ਼ਾਂ ਵੀ, ਮੇਥੀ ਦਾਣਾ ਤੇ ਅਸ਼ਵਗੰਧਾ, ਉਹ ਬਹੁਤ ਮਦਦ ਕਰਦੀਆਂ ਨੇ। ਸੋ ਇਹ ਕੁਝ ਤਰੀਕੇ ਨੇ ਨੈਚੁਰਲ ਘਰੇਲੂ, ਜਿਨ੍ਹਾਂ ਨੂੰ ਵਰਤ ਕੇ ਤੁਸੀਂ ਅਣਚਾਹੇ ਵਾਲ ਜਿਹੜੇ ਨੇ ਇਸ ਤਰ੍ਹਾਂ ਦੇ ਜਿਹੜੇ ਆ ਜਾਂਦੇ ਨੇ ਜਾਂ ਹਾਰਮੋਨ ਇੰਬੈਲੈਂਸ ਜਿਹੜੇ ਹੋ ਚੁੱਕੇ ਨੇ, ਉਹਨਾਂ ਨੂੰ ਬੈਲੈਂਸ ਕਰਕੇ ਤੇ ਇਸ ਸਮੱਸਿਆ ਤੋਂ ਪਰਮਾਨੈਂਟਲੀ ਤੁਸੀਂ ਹੱਲ ਕਰ ਸਕਦੇ ਹੋ।
ਜੀ, ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਔਰਤਾਂ ਦੇ ਚਿਹਰੇ ਤੇ ਆਉਣ ਵਾਲੀਆਂ ਦਾੜੀ ਮੁੱਛਾਂ ਦੇ ਕਾਰਨ ਅਤੇ ਨਾਲ ਹੀ ਉਸ ਦਾ ਨਿਵਾਰਨ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।